ਮੈਨੂੰ ਅੱਜ ਵੀ ਕਿਸੇ ਦਾ ਡਰ ਨਹੀਂ ਹੈਗਾ। ਮੈਂ ਖੁੱਲ੍ਹੇਆਮ ਅੱਜ ਵੀ ਗੱਲ ਕਰ ਰਹੀ ਹਾਂ, ਨਾ ਹੀ ਮੈਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਹੈ ਕਿ ਮੈਂ ਕੋਈ ਗਲਤ ਗੱਲ ਕਰਾਂ। ਪਾਰਟੀ ਹਮੇਸ਼ਾ ਸਹੀ ਦੇ ਨਾਲ ਖੜਦੀ ਹੈ।
ਅਮਨ ਅਰੋੜਾ ਕਹਿੰਦੇ ਨੇ ਬਾਰਡਰ ਖੁੱਲ ਜਾਣੇ ਚਾਹੀਦੇ ਆ, ਇੰਡਸਟਰੀਲਿਸਟ ਵੀ ਉਹਨਾਂ ਨੂੰ ਮਿਲੇ ਆ। ਤੁਹਾਨੂੰ ਲੱਗਦਾ ਹੈ ਵੀ ਸ਼ੰਭੂ ਤੇ ਖਨੌਰੀ ਖੁੱਲਣਾ ਚਾਹੀਦਾ ਕਿਸਾਨਾਂ ਨੂੰ?
ਵੇਖੋ, ਮੇਰੀ ਗੱਲ ਸੁਣੋ, ਖੁੱਲਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਬਿਜ਼ਨਸ ਜਿਹੜਾ ਹੋਣਾ ਹੈ, ਉਹ ਹੋਣਾ ਚਾਹੀਦਾ ਹੈ।
ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਸੋਨੀਆ ਮਾਨ ਵਿਧਾਨ ਸਭਾ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਮੈਮ, ਅੱਜ ਵਿਧਾਨ ਸਭਾ ਆਏ ਹੋ ਤਾਂ ਕਿਵੇਂ ਦਾ ਐਕਸਪੀਰੀਅੰਸ ਰਿਹਾ? ਨੇਤਾ ਆਪਸ ਦੇ ਵਿੱਚ ਲੜਦੇ ਵੇਖੇ?
ਐਬਸੋਲੂਟਲੀ, ਔਰ ਮੈਨੂੰ ਇੱਕ ਅੱਜ ਦੀ ਵਿਧਾਨ ਸਭਾ ਦੀਆਂ ਕੁਝ ਕੰਸਟਰਕਟਿਵ ਗੱਲਾਂ ਲੱਗੀਆਂ, ਜਿਹਦੇ ਵਿੱਚ ਐਟਲੀਸਟ ਉਹਨਾਂ ਨੇ ਮੁੱਦਿਆਂ ਦੀ ਗੱਲ ਕੀਤੀ ਹੈ ਔਰ ਪੰਜਾਬ ਦੀ ਖੇਤੀਬਾੜੀ ਸੈਕਟਰ ਨੂੰ ਡਿਸਕਸ ਕੀਤਾ ਹੈ, ਕਿਸਾਨਾਂ ਨੂੰ ਡਿਸਕਸ ਕੀਤਾ ਔਰ ਲੰਬੇ ਲੰਬੇ ਟਾਈਮ ਤੋਂ ਜਿਹੜੇ ਕਿਸਾਨ ਬਰੂਹਾਂ ਦੇ ਉੱਤੇ ਬੈਠੇ ਹੈ, ਉਹਨਾਂ ਦੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਸੋਲੂਸ਼ਨ ਨੂੰ ਲੱਭਣ ਦੀ ਗੱਲ ਕੀਤੀ ਹੈ, ਜਿਹੜੀ ਕਿ ਮੈਨੂੰ ਲੱਗਦਾ ਹੈ ਕਿ ਐਮਐਸਪੀ ਫਿਕਸ ਹੋਣੀ ਚਾਹੀਦੀ ਹੈ। ਔਰ ਕੇਂਦਰ ਨੂੰ ਬੜੀ ਵਾਰੀ ਕਿਹਾ ਹੈ ਔਰ ਪਹਿਲੋਂ ਹੀ ਸਾਡਾ ਧਰਨਾ ਇਸੇ ਮੁੱਦਿਆਂ ਦੇ ਉੱਤੇ ਲੱਗਾ ਸੀਗਾ। ਸੋ ਅੱਜ ਇਹ ਚੰਗੀ ਗੱਲ ਹੈ, ਸਾਰਿਆਂ ਨੇ ਮਿਲ ਕੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਹੈ ਸੋ that ਕਿ ਉਹ ਸੈਂਟਰ ਨੂੰ ਕਿਸਾਨਾਂ ਦੀਆਂ ਮੰਗਾਂ ਨੂੰ ਮੰਗਣ ਮੰਨਣ ਵਾਸਤੇ ਮਜਬੂਰ ਕਰਨਗੇ।
ਅੱਛਾ, ਅਮਨ ਅਰੋੜਾ ਕਹਿੰਦੇ ਨੇ ਬਾਰਡਰ ਖੁੱਲ ਜਾਣੇ ਚਾਹੀਦੇ ਆ, ਇੰਡਸਟਰੀਲਿਸਟ ਵੀ ਉਹਨਾਂ ਨੂੰ ਮਿਲੇ ਆ। ਤੁਹਾਨੂੰ ਲੱਗਦਾ ਹੈ ਵੀ ਸ਼ੰਭੂ ਤੇ ਖਨੌਰੀ ਖੁੱਲਣਾ ਚਾਹੀਦਾ ਕਿਸਾਨਾਂ ਨੂੰ?
ਵੇਖੋ, ਮੇਰੀ ਗੱਲ ਸੁਣੋ, ਖੁੱਲਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਬਿਜ਼ਨਸ ਜਿਹੜਾ ਹੋਣਾ ਹੈ, ਉਹ ਹੋਣਾ ਚਾਹੀਦਾ ਹੈ। ਪੰਜਾਬ ਇੱਕ ਜਿਹੜੀ ਸਟੇਟ ਹੈ, ਉਹ ਉਹਦੇ ਵਿੱਚ ਕਾਰਪੋਰੇਟ ਸੈਕਟਰ ਦੀਆਂ ਜਿਹੜੀਆਂ ਚੀਜ਼ਾਂ ਨੇ, ਇੰਡਸਟਰੀਜ਼ ਨੇ, ਜਿਹੜਾ ਕਿ ਰੋਜ਼ਗਾਰ ਦਊਗੀ, ਇੱਥੋਂ ਦੀ ਇੰਪਲੋਇਮੈਂਟ ਵਧੂਗੀ। ਆਪਣੇ ਜਿਹੜੇ ਬੱਚੇ ਬਾਹਰ ਜਾਂਦੇ ਪਏ ਆ ਇਸ ਟਾਈਮ ਦੇ ਉੱਤੇ, ਜਦੋਂ ਇੰਪਲੋਇਮੈਂਟ ਦੀ ਘਾਟ ਹੈ, ਇਸੇ ਕਰਕੇ ਜਾਂਦੇ ਪਏ ਨਾ, ਤਾਂ ਇੰਪਲੋਇਮੈਂਟ ਜ਼ਿਆਦਾ ਵਧਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਔਰ ਸ਼ੰਭੂ ਖਨੌਰੀ ਬਾਰਡਰ ਨੂੰ ਖੁੱਲਣਾ ਚਾਹੀਦਾ, ਆਬਵੀਅਸਲੀ ਚੱਲਣਾ ਖੁੱਲਣਾ ਚਾਹੀਦਾ, ਕਿਉਂਕਿ ਪਤਾ ਕੀ ਗੱਲ ਹੈ, ਟਰੱਕਾਂ ਵਾਲੇ ਵੀ ਵਿਚਾਰੇ ਬਹੁਤ ਜ਼ਿਆਦਾ ਡਿਸਟਰਬਡ ਹੁੰਦੇ ਆ, ਜਿਨ੍ਹਾਂ ਨੇ ਆਪਣਾ ਸਬਜ਼ੀਆਂ, ਰੋਜ਼ਮੱਰਾ ਦੀਆਂ ਸਬਜ਼ੀਆਂ, ਫਰੂਟਸ ਲੈ ਕੇ ਜਾਣੇ ਹੁੰਦੇ ਆ। ਹਾਂ, ਠੀਕ ਹੈ, ਧਰਨਾ ਇੱਕ ਸਾਈਡ ਤੇ ਲੱਗ ਕੇ ਆਪਣੀਆਂ ਮੰਗਾਂ ਮਨਵਾਉਣੀਆਂ ਚਾਹੀਦੀਆਂ, ਵਿਚ is important, ਕਿਉਂਕਿ ਐਮਐਸਪੀ ਕਿਸਾਨਾਂ ਵਾਸਤੇ ਬਹੁਤ ਜ਼ਰੂਰੀ ਹੈ, ਮਿਨੀਮਮ ਸਪੋਰਟ ਪ੍ਰਾਈਸ। ਉਹ ਤੋਂ ਬਗੈਰ ਵਿਚਾਰੇ ਕਿਸਾਨ ਜਾਣਗੇ ਵੀ ਕਿੱਥੇ? ਇਹ ਖੁੱਲੇ ਆਸਮਾਨ ਦੇ ਥੱਲੇ ਜਿਹੜੀ ਫਸਲ ਹੈ ਉਹ ਲਾ ਕੇ ਉਸ ਤੋਂ ਬਾਅਦ ਵੇਚਣ ਜਾਂਦੇ ਆ, ਜਦੋਂ ਉਹਨਾਂ ਨੂੰ ਸਪੋਰਟ ਪ੍ਰਾਈਸ ਹੀ ਨਹੀਂ ਮਿਲਦਾ ਤੇ ਉਹ ਕਈ ਜਗ੍ਹਾ ਤੇ ਮੰਡੀ ਦੇ ਸ਼ੈੱਡ ਵੀ ਨਹੀਂ ਮਿਲਦੇ, ਤੇ ਫਿਰ ਉਹ ਗਲਤ ਗੱਲ ਹੈ ਨਾ।
ਅੱਛਾ, ਅਮਨ ਅਰੋੜਾ ਕਹਿੰਦੇ ਕਿ ਡੱਲੇਵਾਲ ਸਾਹਿਬ ਦੀ ਸਿਹਤ ਵੀ ਬਹੁਤ ਜ਼ਰੂਰੀ ਹੈ, ਤੁਹਾਨੂੰ ਲੱਗਦਾ ਉਹਨਾਂ ਨੂੰ ਹੁਣ ਮਰਨ ਵਰਤ ਖੋਲ ਦੇਣਾ ਚਾਹੀਦਾ?
ਐਬਸੋਲੂਟਲੀ, ਮੈਨੂੰ ਲੱਗਦਾ ਹੈ ਕਿ ਜੇ ਉਹਨਾਂ ਦੀ ਸਿਹਤ ਵਧੀਆ ਰਹੂਗੀ ਤਾਂ ਹੀ ਉਹ ਆਪਣੇ ਵਾਸਤੇ ਲੜ ਸਕਣਗੇ ਨਾ। ਸਾਡੇ ਕਿਸਾਨ ਲੀਡਰ ਤਾਂ ਦੀ ਉਹਨਾਂ ਦੀ ਸਿਹਤ ਇੰਪੋਰਟੈਂਟ ਹੈ। ਬਿਲਕੁਲ ਸਹੀ ਕਿਹਾ ਅਮਨ ਜੀ ਨੇ, ਸਿਹਤ ਫਰਸਟ ਆਂਦੀ ਹੈ। ਬਾਕੀ ਮੁੱਦੇ ਤੇ ਲੜਾਈ ਆਪਾਂ ਚੱਲਦੇ ਰਹਿਣਗੇ, ਉਹ ਤੇ ਸਾਡੀ ਲੜਾਈ ਚੱਲ ਰਹੀ ਹੈ ਸੈਂਟਰ ਦੇ ਨਾਲ ਐਮਐਸਪੀ ਨੂੰ ਲੈ ਕੇ।
ਅੱਛਾ, ਇਹਨਾਂ ਦੋ ਤਿੰਨ ਦਿਨਾਂ ਦੇ ਵਿੱਚ ਸੋਨੀਆ ਮਾਨ 'ਚ ਕਿੰਨੇ ਬਦਲਾਅ ਹੋਏ ਨੇ? ਹੁਣ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਪਹਿਲਾਂ ਖੁੱਲ੍ਹੇਆਮ ਕਿਸਾਨਾਂ ਦੇ ਹੱਕ ਦੇ ਵਿੱਚ ਗਰਜਦੇ ਸੀ, ਨਾ ਕਿਸੇ ਸਰਕਾਰ ਦਾ ਡਰ, ਨਾ ਕਿਸੇ ਪਾਰਟੀ ਦਾ ਡਰ।
ਮੈਨੂੰ ਅੱਜ ਵੀ ਕਿਸੇ ਦਾ ਡਰ ਨਹੀਂ ਹੈਗਾ। ਮੈਂ ਖੁੱਲ੍ਹੇਆਮ ਅੱਜ ਵੀ ਗੱਲ ਕਰ ਰਹੀ ਹਾਂ, ਨਾ ਹੀ ਮੈਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਹੈ ਕਿ ਮੈਂ ਕੋਈ ਗਲਤ ਗੱਲ ਕਰਾਂ। ਪਾਰਟੀ ਹਮੇਸ਼ਾ ਸਹੀ ਦੇ ਨਾਲ ਖੜਦੀ ਹੈ ਔਰ ਮੈਂ ਸਹੀ ਦੇ ਨਾਲ ਖੜ ਰਹੀ ਹਾਂ। ਅੱਜ ਵੀ ਪਾਰਟੀ ਨੇ ਕਿਸਾਨਾਂ ਦੇ ਹੱਕ ਵਾਸਤੇ ਫੈਸਲੇ ਲਏ ਨੇ ਔਰ ਪੰਜਾਬ ਦੇ ਪਾਣੀ ਨੂੰ ਕੰਸਰਨ ਰੱਖ ਕੇ ਸੀਐਮ ਸਾਹਿਬ ਨੇ ਗੱਲ ਕੀਤੀ ਹੈ। ਸੋ ਮੈਨੂੰ ਲੱਗਦਾ ਹੈ ਕਿ ਮੁੱਦੇ ਬਿਲਕੁਲ ਸਹੀ ਨੇ ਪੰਜਾਬ ਵਾਸਤੇ।